ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿਹੜੀ ਗੱਲ ਦਾ ਖਦਸ਼ਾ ਤੁਸੀਂ 2 ਕੁ ਮਹੀਨੇ ਪਹਿਲਾਂ ਤੋਂ ਪ੍ਰਗਟਾ ਰਹੇ ਸੀਗੇ ਵੀ ਇਹ ਮਾਮਲਾ ਅਦਾਲਤਾਂ 'ਚ ਜਾਊਗਾ, ਅੱਜ ਉਸ ਪੂਰੇ ਮਾਮਲੇ ਦੀ ਨੀਂਹ ਜਿਹੜੀ ਆ ਉਹ ਰੱਖ ਦਿੱਤੀ ਗਈ ਹੈ। ਡਾਕਟਰ ਦਲਜੀਤ ਚੀਮਾ Akali Dal ਦੇ ਜਿਹੜੇ ਬੁਲਾਰੇ ਨੇ, ਵੱਡੇ ਆਗੂ ਨੇ, ਉਹਨਾਂ ਐਲਾਨ ਕਰ ਦਿੱਤਾ ਵੀ ਅਸੀਂ ਅਦਾਲਤ ਦਾ ਰੁਖ ਕਰਾਂਗੇ ਜੇ ਇਹਨਾਂ ਨੇ shiromani Akali Dal ਨਾਮ ਵਰਤਿਆ। ਹੁਣ ਗੱਲ ਕੱਲੀ ਨਾਮ ਦੀ ਨਹੀਂ ਹੈ ਡੱਲਾ ਸਾਹਿਬ, ਗੱਲ ਤੇ ਚੋਣ ਨਿਸ਼ਾਨ ਦੀ ਵੀ ਹੈ, ਗੱਲ ਤੇ ਦਫ਼ਤਰ ਦੀ ਵੀ ਹੈ, ਔਰ ਮੋਰ ਓਵਰ ਜਿੱਦਾਂ ਕੱਲ giani harpreet singh ਹੋਣਾ ਨੇ ਕਿਹਾ ਸੀ, ਗੱਲ ਤਾਂ ਐਸਜੀਪੀਸੀ ਦੀ ਵੀ ਹੈ। ਇਹ ਗੱਲ ਜਰਾ ਖੋਲ ਕੇ ਰੱਖੋ, ਫਿਰ ਅਸੀਂ ਹੌਲੀ-ਹੌਲੀ ਇਸੇ ਸੰਦਰਭ ਦੇ ਵਿੱਚ ਹੋਰ ਸਵਾਲ ਵੀ ਤੁਹਾਤੋਂ ਪੁੱਛਾਂਗੇ।
ਦੇਖੋ, ਤੈਅ ਹੋ ਗਿਆ ਕਿ Akali Dal ਦੇ ਜਿਹੜੇ ਦੋਵੇਂ ਧੜੇ ਨੇ, Sukhbir Singh Badal ਹੋਣਾ ਦਾ ਧੜਾ ਲਗਾਤਾਰ ਇਹ ਦਾਅਵਾ ਕਰਦਾ ਪਹਿਲਾਂ ਵੀ ਕਿ ਸਾਡੇ ਕੋਲੇ ਰਜਿਸਟ੍ਰੇਸ਼ਨ ਹੈ, ਵਿਧੀ ਵਿਧਾਨ ਹੈ, ਸੰਵਿਧਾਨ ਹੈ, ਮਾਨਤਾ ਪ੍ਰਾਪਤ ਹਾਂ ਅਸੀਂ ਭਾਰਤ ਦੇ ਚੋਣ ਕਮਿਸ਼ਨ ਕੋਲੋਂ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਐਲਾਨ ਕਰਤਾ ਕਿ ਉਹ CRIMINAL ਕੇਸ ਦਰਜ ਕਰਾਉਣਗੇ ਦੂਜੇ ਧੜੇ ਦੇ ਖਿਲਾਫ ਅਗਰ ਉਹ shiromani Akali Dal ਦੇ ਨਾਂ ਦੀ ਵਰਤੋਂ ਕਰਦੇ ਨੇ। ਹਾਲਾਂਕਿ ਕੱਲ ਜਦੋਂ ਪੰਜ ਮੈਂਬਰੀ ਕਮੇਟੀ ਵੱਲੋਂ ਪੁਨਰ ਸੁਰਜੀਤ ਕੀਤਾ ਗਿਆ Akali Dal, ਆਪਾਂ ਲਗਾਤਾਰ ਇਹ ਗੱਲ ਕਰ ਰਹੇ ਸੀ ਕਿ ਧਿਆਨ ਇਸ ਪਾਸੇ ਰਹੇਗਾ ਕਿ ਜਿਹੜਾ ਪੁਨਰ ਸੁਰਜੀਤ Akali Dal ਹੈ, ਕੀ ਉਹ ਆਪਣੇ ਆਪ ਨੂੰ ਕੋਈ ਨਵੀਂ ਧਿਰ ਵਜੋਂ ਸਾਹਮਣੇ ਲਿਆਉਂਦੇ ਨੇ ਜਾਂ ਉਹ shiromani Akali Dal ਦਾ ਪ੍ਰਧਾਨ ਹੀ ਐਲਾਨਦੇ ਨੇ। ਸੋ ਕੱਲ ਉਹਨਾਂ ਨੇ, giani harpreet singh ਜਦੋਂ ਪ੍ਰਧਾਨ ਬਣੇ, shiromani Akali Dal ਦਾ ਪ੍ਰਧਾਨ ਹੀ ਐਲਾਨਿਆ ਔਰ ਉਸ ਤੋਂ ਬਾਅਦ giani harpreet singh ਨੇ ਇਹ ਵੀ ਕਿਹਾ ਕਿ ਹੁਣ ਅਸੀਂ shiromani ਕਮੇਟੀ ਵੀ ਜਿੱਤਣੀ ਹੈ, ਚੋਣ ਨਿਸ਼ਾਨ ਵੀ ਲੈਣਾ ਹੈ ਤੇ ਦਫ਼ਤਰ ਵੀ ਲੈਣਾ ਹੈ। ਇਹ ਹੁਣ ਉਸੇ ਵੇਲੇ ਇਹ ਗੱਲ ਤਾਂ ਸਾਫ਼ ਹੋ ਗਈ ਸੀ ਸੰਦੀਪ ਜੀ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਵਾਂ ਆਦੇਸ਼ ਜਾਰੀ ਕਰਤਾ, ਦੋਵੇਂ ਧੜਿਆਂ ਨੂੰ ਕਹਿਤਾ ਵੀ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਇਹ ਗੱਲ ਤਾਂ ਤੈਅ ਹੋ ਗਈ ਸੀ ਵੀ ਹੁਣ shiromani Akali Dal ਕਿਸ ਦਾ, ਜਿਹੜੀ ਇਹ ਲੜਾਈ ਹੈ ਇਹ ਅਦਾਲਤ 'ਚ ਜਾਏ, ਕਿਉਂਕਿ giani Kuldeep Singh Gadgaj ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹ ਕਿਸੇ ਵੇਲੇ ਲਗਾਤਾਰ ਇਹ ਬਿਆਨ ਦੇ ਰਹੇ ਸੀ ਕਿ ਸਿੱਖਾਂ ਨੂੰ ਆਪਣੇ ਮਸਲੇ ਗੁਰੂ ਘਰ ਨਿਬੇੜਨੇ ਚਾਹੀਦੇ ਨੇ। ਪਰ ਜਿਹੜਾ ਪਿੱਛੇ ਜਿਹੇ ਉਹਨਾਂ ਨੇ ਨਵਾਂ ਆਦੇਸ਼ ਦਿੱਤਾ, ਉਹਦੇ ਵਿੱਚ ਉਹਨਾਂ ਨੇ ਇਹ ਦੋਵੇਂ ਧੜਿਆਂ ਦਾ ਮਾਮਲਾ ਗੁਰੂ ਘਰ ਬੁਲਾ ਕੇ ਨਹੀਂ ਨਿਬੇੜਿਆ।
ਉਹਨਾਂ ਨੇ ਬਲਕਿ ਇਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਕਹਿਤਾ ਸੀ। ਮੈਂ ਉਸੇ ਦਿਨ ਤੁਹਾਨੂੰ ਕਹਿ ਦਿੱਤਾ ਸੀ ਕਿ giani kuldeep singh gadgaj ਦੇ ਨਵੇਂ ਆਦੇਸ਼ ਤੋਂ ਬਾਅਦ ਜਿਹੜੀ shiromani akali dal ਦੇ ਨਾਂ ਦੀ, ਚਿੰਨ੍ਹ ਦੀ ਜਾਂ ਜੋ ਵੀ ਇਹਦੀਆਂ ਜਿਹੜਾ ਰੌਲਾ ਹੈ, ਇਹ ਮਾਮਲਾ ਕੋਰਟ ਕਚਹਿਰੀਆਂ 'ਚ ਜਾਏਗਾ, ਅਦਾਲਤਾਂ ਦੇ ਵਿੱਚ ਜਾਏਗਾ। ਔਰ ਅੱਜ ਦਲਜੀਤ ਸਿੰਘ ਚੀਮਾ ਨੇ ਬਕਾਇਦਾ ਐਲਾਨ ਕਰ ਦਿੱਤਾ ਕਿ ਉਹ 420 ਦੀ ਕੰਪਲੇਂਟ ਦੇਣਗੇ।
ਪਰ ਡੱਲਾ ਸਾਹਿਬ, ਇੱਥੇ ਇੱਕ ਸਵਾਲ ਦਾ ਜਵਾਬ ਦਿਓ ਵੀ shiromani akali dal ਦੇ ਉੱਤੇ ਅਧਿਕਾਰ ਜਿਹੜਾ ਉਹ ਕੇਵਲ sukhbir badal ਹੋਣਾ ਦੇ ਗਰੁੱਪ ਦਾ, ਜਾਂ ਜਿੱਦਾਂ ਇਹ ਗੱਲ ਕਹੀ ਜਾਂਦੀ ਹੈ ਵੀ ਜਿਹੜੀ shiromani akali dal ਸਿਆਸੀ ਪਾਰਟੀ ਹੈ ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰੌਸ਼ਨੀ 'ਚ ਬਣੀ ਹੋਈ ਹੈ।
CRIMINAL. ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੀ ਬਣਿਆ shiromani akali dal, ਲੇਕਿਨ ਭਾਰਤ ਦੇ ਵਿੱਚ ਜਦੋਂ ਕੋਈ ਵੀ ਪੋਲੀਟੀਕਲ ਪਾਰਟੀ ਹੈ, ਅਗਰ ਉਹਨੇ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਚੋਣ ਲੜਨੀ ਹੈ ਤੇ ਉਹਨੂੰ ਭਾਰਤ ਦੇ ਚੋਣ ਕਮਿਸ਼ਨ ਤੋਂ ਮਾਨਤਾ ਲੈਣੀ ਪੈਂਦੀ ਹੈ। shiromani akali dal ਖੇਤਰੀ ਪਾਰਟੀ ਦੇ ਤੌਰ ਤੇ ਰਜਿਸਟਰ ਹੈ, punjab ਦੀ ਖੇਤਰੀ ਪਾਰਟੀ ਦੇ ਤੌਰ ਤੇ ਰਜਿਸਟਰ ਹੈ ਭਾਰਤ ਦੇ ਚੋਣ ਕਮਿਸ਼ਨ ਕੋਲੇ, ਔਰ ਇਹ ਚੋਣ ਨਿਸ਼ਾਨ ਤੱਕੜੀ ਵੀ ਇਹਨਾਂ ਦੇ ਲਈ ਅਲਾਟ ਹੈ। ਔਰ shiromani akali dal ਦਾ ਜਿਹੜਾ ਰਜਿਸਟ੍ਰੇਸ਼ਨ ਹੈ, ਜਿਹੜੀ ਮਾਨਤਾ ਹੈ, ਜਿਹੜਾ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਉਹ ਸਾਰਾ ਕੁਝ sukhbir singh badal ਜਿਹਦੇ shiromani akali dal ਦੇ ਪ੍ਰਧਾਨ ਨੇ, ਉਹਨਾਂ ਕੋਲੇ ਹੈ। ਇਹ ਤਾਂ ਗੱਲ ਦੇਖੋ giani harpreet singh ਉਹਨਾਂ ਨੂੰ ਵੀ ਪਤਾ ਹੈ, ਪੰਜ ਮੈਂਬਰੀ ਕਮੇਟੀ ਨੂੰ ਵੀ ਪਤਾ ਹੈ।
ਨਹੀਂ ਡੱਲਾ ਸਾਹਿਬ, sukhbir badal ਹੋਣਾ ਕੋਲ ਇੱਕ ਗੁਸਤਾਖੀ ਮਾਫ, ਮੇਰਾ ਸਵਾਲ ਲਿਓ, sukhbir badal ਜਿਹੜੇ ਬਤੌਰ ਇਸ ਵਕਤ shiromani akali dal ਦੇ ਪ੍ਰਧਾਨ ਆ, ਉਹਨਾਂ ਕੋਲ ਤੇ ਅਧਿਕਾਰਕ ਅਖਤਿਆਰ ਹੋਣਗੇ ਨਾ, ਮਤਲਬ ਪਾਰਟੀ ਦੇ ਉਹ ਮਾਲਕ ਤੇ ਨਹੀਂ, ਮਤਲਬ ਜੇ ਆਮ ਭਾਸ਼ਾ 'ਚ ਮੈਂ ਤੁਹਾਨੂੰ ਪੁੱਛਾਂ ਅਧਿਕਾਰਕ ਹੱਕ ਹੋ ਸਕਦੇ ਆ, ਕਿਉਂਕਿ ਪਾਰਟੀ ਦਾ ਮਾਲਕ ਕੋਈ ਵੀ ਨਹੀਂ ਹੈ, ਨਿੱਜੀ ਪਾਰਟੀ ਨਹੀਂ ਹੈ ਇਹ, ਜਿੱਥੋਂ ਤੱਕ ਮੈਨੂੰ ਸਮਝ ਆਈ।
ਨਹੀਂ ਦੇਖੋ, ਭਾਰਤ ਦੇ ਚੋਣ ਕਮਿਸ਼ਨ ਕੋਲੇ ਜਿਹੜੀ ਮਾਨਤਾ ਹੁੰਦੀ ਹੈ ਨਾ, ਜਿਵੇਂ ਪਿੱਛੇ ਜੇ ਭਾਰਤ ਦੀ ਸਰਕਾਰ ਨੇ ਖਾਸ ਤੌਰ ਤੇ ਜੇ ਮੈਂ ਚੋਣ ਕਮਿਸ਼ਨ ਦੀ ਗੱਲ ਕਰਾਂ, ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਹੈ। ਸੋ ਚੋਣ ਕਮਿਸ਼ਨ ਜਦੋਂ ਕਿਸੇ ਪੋਲੀਟੀਕਲ ਪਾਰਟੀ ਨੂੰ ਮਾਨਤਾ ਦਿੰਦਾ ਹੈ, ਉਹਨਾਂ ਦਾ ਦਫ਼ਤਰ ਤਸਦੀਕ ਕੀਤਾ ਜਾਂਦਾ ਹੈ, ਉਹਨਾਂ ਦਾ ਸਾਰਾ ਜਿਹੜਾ ਰਿਕਾਰਡ ਹੈ ਉਹ ਚੋਣ ਕਮਿਸ਼ਨ ਦੇ ਕੋਲੇ ਨੱਥੀ ਹੁੰਦਾ ਹੈ। ਸੋ ਇਹ ਵਿਵਸਥਾਵਾਂ ਤਾਂ ਹੈ, ਲੇਕਿਨ ਜਿਹੜੇ ਪੰਜ ਮੈਂਬਰੀ ਕਮੇਟੀ ਵਾਲੇ ਲੀਡਰ ਸੀ ਉਹਨਾਂ ਦਾ ਤਰਕ ਇਹ ਹੈ ਕਿ ਕਿਉਂਕਿ shiromani akali dal ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀ ਭਰਤੀ ਕਰਨ ਦਾ, akali dal ਨੂੰ ਪੁਨਰ ਸੁਰਜੀਤ ਕਰਨ ਦਾ, ਤੇ ਅਸੀਂ ਇਸ ਕਰਕੇ shiromani akali dal ਦੀਆਂ ਪਰਚੀਆਂ ਤੇ ਭਰਤੀ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ। ਦੇਖੋ, ਧਾਰਮਿਕ ਤੌਰ ਦੇ ਉੱਤੇ ਇਹ ਮਾਮਲਾ ਨਿਬੜ ਸਕਦਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਪੂਰਾ ਮਾਮਲਾ ਸੀ। 2 ਦਸੰਬਰ ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ, ਸੁਖਬੀਰ ਸਿੰਘ ਬਾਦਲ ਪ੍ਰਧਾਨ shiromani akali dal ਦੇ ਨੇ, ਵਿਧੀ ਵਿਧਾਨ ਰਜਿਸਟ੍ਰੇਸ਼ਨ ਮਾਨਤਾ ਉਹਨਾਂ ਕੋਲੇ ਹੈ, ਪਰ ਜਦੋਂ ਤਖਤ ਸਾਹਿਬਾਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੱਦਿਆ ਤੇ ਸੁਖਬੀਰ ਬਾਦਲ ਗਿਆ ਨਾ। ਬਤੌਰ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੇਸ਼ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ, ਉਹ ਬਤੌਰ ਪ੍ਰਧਾਨ ਹੀ ਪੇਸ਼ ਹੋਇਆ ਸੀ, ਅਸਤੀਫਾ ਦੇ ਕੇ ਗਿਆ ਸੀ ਨਿਮਾਣੇ ਸਿੱਖ ਵਜੋਂ। ਉਦੋਂ ਜਦੋਂ ਉਹ ਗਏ, ਉਹ ਕਹਿੰਦੇ ਵੀ ਮੈਂ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਉਸ ਤੋਂ ਪਹਿਲਾਂ, ਤੇ ਨਿਮਾਣੇ ਸਿੱਖ ਵਜੋਂ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ ਮੁਕਤ ਹੋ ਕੇ ਸੁਖਬੀਰ ਸਿੰਘ ਬਾਦਲ ਉੱਥੇ ਪੇਸ਼ ਹੋਇਆ। ਪਰ ਜਦੋਂ shiromani akali dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਿਆ, ਜਦੋਂ ਉਹਨਾਂ ਦੇ ਧੜੇ ਨੇ ਮੈਂ ਆਪਣੀ ਮੈਂਬਰਸ਼ਿਪ ਭਰੀ ਤੇ ਦਾਅਵਾ ਕੀਤਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਸਾਰਾ ਕੁਝ ਕੀਤਾ, ਉਹ ਵੀ ਦਾਅਵਾ ਇਹੀ ਕਰ ਰਹੇ ਨੇ ਕਿ ਅਸੀਂ ਸਾਰਾ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਕੀਤਾ ਤੇ ਅਸੀਂ shiromani akali dal ਦੀ ਨਵੇਂ ਸਿਰੇ ਤੋਂ ਡੈਲੀਗੇਟ ਬਣਾ ਲਏ। ਤੇ ਜਿਹੜਾ ਇਹ ਧੜਾ ਹੈ, ਇਹ ਵੀ ਇਹੀ ਦਾਅਵਾ ਕਰ ਰਿਹਾ ਵੀ ਅਸੀਂ ਸਾਰਾ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਕੀਤਾ, ਕਿਉਂਕਿ ਜਦੋਂ ਅਸੀਂ ਸ਼ਿਕਾਇਤ ਕੀਤੀ, ਬਾਦਲ ਧੜੇ ਦੇ ਲੋਕ ਵੀ ਪੇਸ਼ ਹੋਏ, ਸਾਰੇ ਮੰਤਰੀ ਪੇਸ਼ ਹੋਏ। ਦੇਖੋ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ, ਸੁਖਬੀਰ ਬਾਦਲ ਸੀ, ਹੋਰ ਮੰਤਰੀ ਸੀ ਤੇ ਪ੍ਰੇਮ ਸਿੰਘ ਚੰਦੂਮਾਜਰਾ ਵੀ ਖੜੇ, ਤਾਂ ਸਾਰੇ ਇਕੱਠੇ ਹੀ ਸੀ ਨਾ। ਇਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਸੀ ਔਰ 2 ਦਸੰਬਰ ਨੂੰ ਸਿੰਘ ਸਾਹਿਬਾਨਾਂ ਨੇ ਦੋਵਾਂ ਨੂੰ ਸਜ਼ਾ ਲਾਈ ਸੀ, ਦੋਵਾਂ ਧੜਿਆਂ ਨੂੰ। ਦੋਵਾਂ ਧੜਿਆਂ ਨੇ ਆਪਣੀ ਸਜ਼ਾ ਲਾਈ, ਨਿਭਾਈ ਤੇ ਜਥੇਦਾਰ ਸਾਹਿਬਾਨਾਂ ਨੇ ਫਸੀਲ ਤੋਂ ਕਹਿਤਾ ਸੀ ਕਿ ਬਾਗੀ ਤੇ ਹੁਣ ਮਤਲਬ ਹੈ ਤੁਸੀਂ ਦੋਵੇਂ ਇਕੱਠੇ ਹੋ, ਕੋਈ ਬਾਗੀ ਨਹੀਂ, ਕੋਈ ਦਾਗੀ ਨਹੀਂ, ਇਕੱਠੇ ਹੋ ਕੇ ਭਰਤੀ ਵਾਲਾ ਕੰਮ ਕਰੋ, ਆ ਅਸੀਂ ਕਮੇਟੀ ਬਣਾਉਂਦੇ ਆ। ਉਹ ਕਹਿੰਦੇ ਵੀ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ shiromani akali dal ਦੀ ਭਰਤੀ ਕੀਤੀ। ਉਹਨਾਂ ਨੇ ਤਾਂ ਪਰਚੀਆਂ ਵੀ shiromani akali dal ਦੀਆਂ ਛਪਾਈਆਂ। ਹੁਣ ਇਹ ਮਾਮਲਾ ਪਹਿਲੇ ਦਿਨ ਤੋਂ ਆਪਾਂ ਗੱਲ ਕਰ ਰਹੇ ਹਾਂ ਕਿ ਜਦੋਂ ਇਹ ਆ ਜਾਣੀ ਹੈ ਵੀ ਦੂਸਰੀ ਧਿਰ ਨੇ ਜਦੋਂ ਆਪਣਾ ਪ੍ਰਧਾਨ ਚੁਣਨਾ ਹੈ, ਜਿਹਨੂੰ ਆਪਾਂ ਇਹ ਕਹਿ ਰਹੇ ਹਾਂ ਕਿ akali dal ਪੁਨਰ ਸੁਰਜੀਤ ਹੋ ਗਿਆ, ਪਰ ਉਹ ਕਹਿ ਰਹੇ ਨੇ ਕਿ akali dal ਪੁਨਰ ਸੁਰਜੀਤ ਹੋ ਗਿਆ, shiromani akali dal ਹੀ ਇਹਦਾ ਨਾਮ ਹੈ। ਕੱਲ giani harpreet singh ਉਹਨਾਂ ਨੂੰ shiromani akali dal ਦਾ ਪ੍ਰਧਾਨ ਚੁਣਨ ਦਾ ਦਾਅਵਾ ਦੂਜੇ ਪਾਸਿਓਂ ਵੀ ਕੀਤਾ ਗਿਆ।
ਮੈਂ ਉਹ ਗੱਲ ਕਹਿ ਰਿਹਾ ਨਾ ਡੱਲਾ ਸਾਹਿਬ, ਕਿਉਂਕਿ ਇਸ ਪਾਰਟੀ ਦਾ ਜਿਹੜਾ ਕਹਿ ਸਕਦੇ ਆ ਬਈ ਲਬੋ ਲਬਾਬ ਹੈ ਜਾਂ ਇਹਦੀ, ਮਾਫ ਕਰਨਾ, ਲਬੋ ਲਬਾਬ ਨਹੀਂ ਕਹਿ ਸਕਦੇ, ਇਹਦਾ ਜਿਹੜਾ ਆਧਾਰ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਰੋਸ਼ਨੀ ਹੈ।
ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਰੋਸ਼ਨੀ ਹੈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮੇ 'ਚ 2 ਦਸੰਬਰ ਦੇ ਇਹ ਵੀ ਲਿਖਿਆ ਹੋਇਆ ਹੈ ਕਿ ਤੁਸੀਂ ਵਿਧੀ ਵਿਧਾਨ ਦੇ ਜ਼ਰੀਏ। ਹੁਣ ਵਿਧੀ ਵਿਧਾਨ ਕੀ ਹੈ? ਵਿਧੀ ਵਿਧਾਨ ਇੱਕ ਕਾਨੂੰਨੀ ਪ੍ਰਕਿਰਿਆ ਹੈ, ਉਹਦੇ 'ਚ ਸੰਵਿਧਾਨਿਕ ਪ੍ਰਕਿਰਿਆ ਹੈ, ਸਾਰੀਆਂ ਜ਼ਿੰਮੇਵਾਰੀਆਂ ਨੇ ਵੀ ਕੋਈ ਕਾਨੂੰਨ ਦੀ ਉਲੰਘਣਾ ਨਾ ਹੋਵੇ। ਕੁੱਲ ਮਿਲਾ ਕੇ ਸੰਦੀਪ ਜੀ, ਹੁਣ ਇਹ ਮਾਮਲਾ ਅਗਰ shiromani akali dal ਦਲਜੀਤ ਸਿੰਘ ਚੀਮਾ ਵਾਲੇ ਪਾਸਿਓਂ ਇੱਕ ਪੁਲਿਸ ਨੂੰ ਕੰਪਲੇਂਟ ਦਿੱਤੀ ਜਾਂਦੀ ਹੈ, ਅਦਾਲਤ ਨੂੰ ਕੰਪਲੇਂਟ ਦਿੱਤੀ ਜਾਂਦੀ ਹੈ, ਫਿਰ ਦੂਸਰੇ ਧੜੇ ਨੂੰ ਪੁੱਛਿਆ ਜਾਊਗਾ, ਫਿਰ ਦੂਸਰਾ ਧੜਾ ਆਪਣਾ ਪੱਖ ਰੱਖੂਗਾ। ਹੋ ਸਕਦਾ ਜਿਵੇਂ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਗੱਲ ਭਰਤੀਆਂ ਦੀ ਜਾਂਚ ਤੇ ਜਾ ਕੇ ਮੁੱਕੇ, ਇਹ ਗੱਲ ਇਹ ਹੋ ਸਕਦੀ ਹੈ, ਕਿਉਂਕਿ ਜਿਹੜੇ 5 ਮੈਂਬਰੀ ਕਮੇਟੀ ਵਾਲੇ ਜਾਂ 7 ਮੈਂਬਰੀ ਕਮੇਟੀ ਵਾਲੇ ਸੀ, ਉਹਨਾਂ ਚੋਂ 5 ਮੈਂਬਰ ਲਗਾਤਾਰ ਕਹਿ ਰਹੇ ਸੀ ਕਿ sukhbir badal ਦੇ ਧੜੇ ਨੇ ਜਦੋਂ ਭਰਤੀ ਸ਼ੁਰੂ ਕੀਤੀ, ਉਹ ਕਹਿੰਦੇ ਇਹਨਾਂ ਦੀ ਭਰਤੀ ਜਾਲੀ ਹੈ। sukhbir badal ਉਹਨਾਂ ਦਾ ਧੜਾ ਕਹਿੰਦਾ ਕਿ 5 ਮੈਂਬਰੀ ਕਮੇਟੀ ਇਹਦੀ ਕੋਈ ਹੋਂਦ ਨਹੀਂ। ਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਡਾਕਟਰ ਦਲਜੀਤ ਸਿੰਘ ਚੀਮਾ ਔਰ ਉਹਨਾਂ ਦੇ ਨਾਲ ਅਰਸ਼ਦੀਪ ਸਿੰਘ ਕਲੇਰ, ਇਹਨਾਂ ਦੇ ਜਿਹੜੇ ਲੀਗਲ ਵਿੰਗ ਦੇ ਪ੍ਰਧਾਨ ਨੇ, ਹੋਰ ਵੀ ਆਗੂ ਬੈਠੇ ਹੋਏ ਸੀ। ਹੁਣ ਇਹ ਕਦੋਂ ਅਦਾਲਤ 'ਚ ਜਾਂਦੇ ਨੇ, ਕੀ ਇਹ ਪੁਲਿਸ ਨੂੰ ਕੰਪਲੇਂਟ ਕਰਦੇ ਨੇ, ਅਦਾਲਤ ਦੇ ਵਿੱਚ ਸਿੱਧਾ CRIMINAL ਕੰਪਲੇਂਟ ਫਾਈਲ ਕਰਦੇ ਨੇ? ਜਦੋਂ ਅਦਾਲਤ ਦੇ ਵਿੱਚ ਪਹੁੰਚਣਗੇ ਗੱਲ ਕਲੀਅਰ ਹੋਏਗੀ। ਦਲਜੀਤ ਸਿੰਘ ਚੀਮਾ ਨੇ ਇੱਕ ਹੋਰ ਗੱਲ ਸਪਸ਼ਟ ਕੀਤੀ। ਉਹ ਕਹਿੰਦੇ ਅੱਜ ਬਹੁਤ ਸਾਰੇ ਅਖਬਾਰਾਂ ਨੇ ਵੀ shiromani akali dal ਦੇ ਪ੍ਰਧਾਨ ਦੀ ਚੋਣ ਇਸ ਤਰ੍ਹਾਂ ਦੇ ਸ਼ਬਦ ਵਰਤੇ ਨੇ ਕਿ shiromani akali dal ਦੇ ਪ੍ਰਧਾਨ ਚੁਣੇ ਗਏ giani harpreet singh। ਉਹ ਕਹਿੰਦੇ ਅਸੀਂ ਅਖਬਾਰਾਂ ਨੂੰ ਵੀ ਅਸੀਂ ਚਿੱਠੀ ਲਿਖ ਰਹੇ ਹਾਂ, ਉਹਨਾਂ ਨੂੰ ਅਸੀਂ ਐਕਟ ਦਾ, ਕਾਨੂੰਨ ਦਾ, ਇਲੈਕਸ਼ਨ ਕਮਿਸ਼ਨ ਦੀ ਮਾਨਤਾ ਦਾ ਹਵਾਲਾ ਦੇ ਰਹੇ ਹਾਂ ਔਰ ਅਸੀਂ ਮੀਡੀਆ ਚੈਨਲਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ shiromani akali dal ਸਾਡਾ ਦਫ਼ਤਰ ਹੈ, ਸਾਡੇ ਕੋਲੇ ਚੋਣ ਨਿਸ਼ਾਨ ਹੈ, sukhbir badal ਉਹਦੇ ਪ੍ਰਧਾਨ ਨੇ, shiromani akali dal ਸ਼ਬਦ ਦੀ ਵਰਤੋਂ ਸਿਰਫ ਸਾਡੇ ਲਈ ਕੀਤੀ ਜਾਵੇ। ਉਹ ਕਹਿੰਦੇ ਦੂਸਰਾ ਧੜਾ shiromani akali dal ਨਹੀਂ ਹੈ, ਉਹਨਾਂ ਦੇ ਲਈ shiromani akali dal ਦੀ ਵਰਤੋਂ ਨਾ ਕੀਤੀ ਜਾਵੇ। ਸੋ ਕਹਿੰਦੇ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਔਰ ਅਸੀਂ ਚਿੱਠੀ ਵੀ ਲਿਖਾਂਗੇ ਅਖਬਾਰਾਂ ਦੇ ਸੰਪਾਦਕਾਂ ਨੂੰ। ਔਰ ਸੰਦੀਪ ਜੀ, ਅਗਰ ਅਦਾਲਤ 'ਚ ਜਾਂਦੇ ਨੇ ਦਲਜੀਤ ਸਿੰਘ ਚੀਮਾ, ਕੋਈ CRIMINAL ਕੰਪਲੇਂਟ ਲੈ ਕੇ ਜਾਂਦੇ ਨੇ ਜਾਂ ਪੁਲਿਸ ਕੋਲੇ ਜਾਂਦੇ ਨੇ, ਤੇ ਫਿਰ ਇਹ ਕਾਰਵਾਈ ਕਿਵੇਂ ਅੱਗੇ ਵੱਧਦੀ ਹੈ ਇਹ ਦੇਖਣਾ ਬਹੁਤ ਦਿਲਚਸਪ ਹੋਏਗਾ, ਕਿਉਂਕਿ ਹੁਣ ਇੰਤਜ਼ਾਰ ਰਹੇਗਾ ਕਿ giani harpreet singh, ਜਿਹੜਾ ਪੁਨਰ ਸੁਰਜੀਤ akali dal ਹੈ, giani harpreet singh ਕੀ ਇਹਦੇ ਤੇ ਆਪਣਾ ਪ੍ਰਤੀਕਰਮ ਦਿੰਦੇ ਨੇ, ਕਿਉਂਕਿ ਹੁਣ ਤਾਂ ਦੂਜੇ ਪਾਸੇ ਜਿਹੜੀ ਵਿਵਸਥਾ ਬਣੀ ਹੈ ਉਹਦੇ ਪ੍ਰਧਾਨ giani harpreet singh ਬਣਾਏ ਗਏ ਨੇ। ਹੁਣ ਉਹਨਾਂ ਵੱਲੋਂ ਕੋਈ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਾਂ ਪੰਜ ਮੈਂਬਰੀ ਕਮੇਟੀ ਵੱਲੋਂ ਕੋਈ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਾਂ panthak ਕੌਂਸਲ ਕੋਈ ਪ੍ਰੈਸ ਕਾਨਫਰੰਸ ਕਰਦੀ ਹੈ। ਸੋ ਦੂਜੇ ਪਾਸਿਓਂ ਵੀ ਕਾਨੂੰਨੀ ਪੱਖ ਕੀ ਆਉਂਦਾ ਹੈ, ਇਹਦੇ ਤੇ ਹੁਣ ਨਜ਼ਰ ਰੱਖਣੀ ਜ਼ਰੂਰੀ ਹੈ ਸੰਦੀਪ ਜੀ। ਪਰ ਇੱਕ ਗੱਲ ਤੈਅ ਹੈ ਕਿ ਇਹ ਮਾਮਲਾ ਹੁਣ ਗੁਰੂ ਘਰ ਦੇ ਵਿੱਚ ਹੱਲ ਹੋਣ ਦੀ ਬਜਾਏ, ਜਥੇਦਾਰ ਸਾਹਿਬਾਨਾਂ ਦੇ ਅਧੀਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਿਬੜਨ ਦੀ ਬਜਾਏ ਹੁਣ ਇਹ ਕੋਰਟ ਕਚਹਿਰੀਆਂ 'ਚ ਚਲਿਆ ਗਿਆ। ਤੇ ਹੁਣ ਇੱਕ ਤਰੀਕੇ ਨਾਲ ਜਿਹੜੇ ਅੱਗੇ ਸਿੱਖ ਵਿਦਵਾਨ ਸਾਡੇ ਚਿੰਤਿਤ ਹੁੰਦੇ ਸੀ, ਸਾਡੇ ਜਥੇਦਾਰ ਸਾਹਿਬਾਨ ਪਹਿਲਾਂ ਕਹਿੰਦੇ ਹੁੰਦੇ ਸੀ, ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਹੁਕਮਨਾਮਾ ਉਹ ਹੁਣ ਕੋਰਟ ਕਚਹਿਰੀਆਂ ਦੇ ਵਿੱਚ ਉਹਦੇ ਹਵਾਲੇ ਦਿੱਤੇ ਜਾਣਗੇ। ਕੋਰਟ ਕਚਹਿਰੀਆਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਜ਼ਿਕਰ ਆਏਗਾ। ਔਰ ਮੈਂ ਇੱਕ ਜਿਹੜਾ ਬਹੁਤ ਹੱਥ ਜੋੜ ਕੇ ਮਾਫੀ ਮੰਗ ਕੇ ਮੈਂ ਇੱਕ ਮੇਰੇ ਮਨ 'ਚ ਸਵਾਲ ਹੈ ਵੀ ਅਦਾਲਤਾਂ ਹੁਣ ਜਾਂ ਪੁਲਿਸ ਅਗਰ ਜਾਂਚ ਕਰੂਗੀ ਜਾਂ ਅਦਾਲਤਾਂ ਅਗਰ ਇਹ ਪੁਲਿਸ ਨੂੰ ਕੰਪਲੇਂਟ ਦਿੰਦੇ ਨੇ, ਪੁਲਿਸ ਕਿੱਥੇ ਜਾ ਕੇ ਇਨਵੈਸਟੀਗੇਸ਼ਨ ਕਰੇਗੀ? ਪਹਿਲਾ ਸਵਾਲ। ਦੂਜਾ, ਅਗਰ ਇਹ ਅਦਾਲਤਾਂ ਨੂੰ ਦਿੰਦੇ ਨੇ ਤੇ ਅਦਾਲਤ ਕਿਸ ਨੂੰ ਨੋਟਿਸ ਕਰੇਗਾ? ਕੀ ਸਿਰਫ giani harpreet singh ਦੀ ਧਿਰ ਨੂੰ ਤੇ sukhbir badal ਦੀ ਧਿਰ ਨੂੰ, ਜਾਂ ਉਹ ਸਾਡੀ ਸੁਪਰੀਮ ਅਥਾਰਟੀ ਜਿੱਥੋਂ ਹੁਕਮਨਾਮਾ ਜਾਰੀ ਹੋਇਆ? ਸੋ ਮੈਂ ਆਪਣੇ ਜ਼ੁਬਾਨ ਤੋਂ ਇਹ ਸ਼ਬਦ ਨਹੀਂ ਬੋਲ ਸਕਦਾ। ਸੋ ਇਹ ਸੰਦੀਪ ਜੀ ਜੋ ਕੁਝ ਹੋਣ ਵਾਲਾ ਹੈ ਹੁਣ ਕੋਰਟ ਕਚਹਿਰੀਆਂ 'ਚ, ਅੱਜ ਤੱਕ ਸਾਡੇ ਜਥੇਦਾਰ ਸਾਹਿਬ ਸਾਰੇ ਬੜੇ ਸਤਿਕਾਰਯੋਗ ਨੇ, ਉਹ ਹਮੇਸ਼ਾ ਸਿੱਖਾਂ ਨੂੰ ਇਹੀ ਕਹਿੰਦੇ ਰਹੇ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਆਪਣੇ ਮਸਲੇ ਨਿਬੇੜੀਏ ਔਰ ਧਰਮ ਨਾਲ ਸੰਬੰਧਿਤ ਮਸਲੇ, ਜਿਵੇਂ giani harpreet singh ਉਹਨਾਂ ਨੇ ਪਟੀਸ਼ਨ ਪਾਈ ਸੀ ਅਦਾਲਤ 'ਚ ਤੇ ਕਿੱਡਾ ਵੱਡਾ ਰੌਲਾ ਮਚ ਗਿਆ ਸੀ ਕਿ giani ਰਘਬੀਰ singh ਉਹਨਾਂ ਨੇ, ਮਾਫ ਕਰਨਾ ਮੈਂ harpreet singh ਕਹਿ ਗਿਆ, giani ਰਘਬੀਰ singh, ਕਿ giani ਰਘਬੀਰ singh ਉਹਨਾਂ ਨੂੰ ਅਦਾਲਤ 'ਚ ਪਟੀਸ਼ਨ ਨਹੀਂ ਸੀ ਪਾਣੀ ਚਾਹੀਦੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ। ਤੇ ਹੁਣ ਕੀ shiromani akali dal ਵੱਲੋਂ ਹਰਪਾਲ ਸਿੰਘ ਚੀਮਾ ਇਸ ਮਸਲੇ ਨੂੰ ਪੁਲਿਸ 'ਚ ਲੈ ਕੇ ਜਾਣਗੇ ਜਾਂ ਅਦਾਲਤ 'ਚ? ਇੱਕ ਤਾਂ ਇਹ ਸਵਾਲ ਹੈ। ਤੇ ਦੂਜਾ
shiromani akali dal ਵੱਲੋਂ ਦਲਜੀਤ ਸਿੰਘ ਚੀਮਾ,
ਦਲਜੀਤ ਸਿੰਘ ਚੀਮਾ, ਮੈਂ ਕੀ ਕਹਿ ਗਿਆ ਜੀ?
ਹਰਪਾਲ ਚੀਮਾ।
ਹਾਂ, ਸੌਰੀ, ਦਲਜੀਤ ਸਿੰਘ ਚੀਮਾ, shiromani akali dal ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ। ਹੁਣ ਜਦੋਂ shiromani akali dal ਵੱਲੋਂ ਕ੍ਰਿਮੀਨਲ ਕੰਪਲੇਂਟ ਪਾਉਣਗੇ ਡਾਕਟਰ ਦਲਜੀਤ ਸਿੰਘ ਚੀਮਾ, ਤੇ ਉਹ ਕਿਹਨੂੰ ਕਿਹਨੂੰ ਅਦਾਲਤ ਪਾਰਟੀ ਬਣਾਊਗੀ, ਸਵਾਲ ਬਹੁਤ ਵੱਡਾ ਹੈ। ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਨੇ ਆਦੇਸ਼ ਜਾਰੀ ਕੀਤਾ ਸੀ, ਮੈਂ ਤੁਹਾਨੂੰ ਕਿਹਾ ਸੀ ਸੰਦੀਪ ਜੀ ਕਿ giani kuldeep singh gadgaj ਉਹਨਾਂ ਨੂੰ ਖੁਦ ਸੱਦਣਾ ਚਾਹੀਦਾ ਸੀ ਦੋਵਾਂ ਧਿਰਾਂ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ, ਉਹ ਦੋਵਾਂ ਧਿਰਾਂ ਦਾ ਰੌਲਾ ਕਿ shiromani akali dal ਕਿਹਨੇ ਵਰਤਣਾ ਕਿਹਨੇ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਹੀ ਸਮਰੱਥ ਹੈ, ਜਥੇਦਾਰ ਸਾਹਿਬ ਹੀ ਸਮਰੱਥ ਨੇ, ਜਥੇਦਾਰ ਸਾਹਿਬਾਨਾਂ ਨੂੰ ਫੈਸਲਾ ਕਰਨਾ ਚਾਹੀਦਾ ਸੀ। ਉਹਨਾਂ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਜਿਹੜੇ ਧੜੇ ਇਨ ਬਿਨ ਨਹੀਂ ਮੰਨਦੇ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ। ਤੇ ਮੈਂ ਤੁਹਾਨੂੰ ਉਸੇ ਦਿਨ ਕਿਹਾ ਸੀ ਵੀ ਕੋਰਟ ਕਚਹਿਰੀਆਂ ਦਾ ਰਾਹ ਖੁੱਲ ਗਿਆ। ਹੁਣ ਸਵਾਲ ਇਹ ਹੈ, ਕੋਰਟ ਕਚਹਿਰੀਆਂ ਦੇ ਵਿੱਚ ਇਹ ਲੀਡਰ ਜਾਂਦੇ ਫਿਰਨ, ਆਪਸ 'ਚ ਇੱਕ ਦੂਜੇ ਦੇ ਖਿਲਾਫ ਤਾਂ ਜਾਂਦੇ ਫਿਰਨ, ਕੀ ਹੁਣ ਸਾਡੀਆਂ ਸੰਸਥਾਵਾਂ ਦੇ ਨੁਮਾਇੰਦਿਆਂ ਨੂੰ ਉੱਥੇ ਜਾਣਾ ਪਊਗਾ? ਸਵਾਲ ਇਹ ਵੱਡਾ ਹੈ, ਅਗਰ ਇਹ ਮਾਮਲਾ ਵੱਡਾ ਹੁੰਦਾ ਕੋਰਟ ਕਚਹਿਰੀਆਂ ਦੇ ਵਿੱਚ।
ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਬਣਦਾ, ਇਹ ਸਾਰਾ ਮਾਮਲਾ ਆਪ ਹੀ ਲਟਕਾਇਆ। ਜਦੋਂ 2 ਦਸੰਬਰ ਨੂੰ ਆਦੇਸ਼ ਹੋਏ ਭਰਤੀ ਸ਼ੁਰੂ ਕਰੋ, ਭਰਤੀ ਸ਼ੁਰੂ ਹੁੰਦੀ ਆ 18 ਮਾਰਚ ਨੂੰ, ਭਰਤੀ ਸ਼ੁਰੂ ਹੁੰਦੀ ਆ shiromani akali dal ਦੀ, ਇਹ ਤੋਂ ਇਲਾਵਾ ਤੇ ਕਿਸੇ ਧੜੇ ਦੀ ਭਰਤੀ ਤੇ ਸ਼ੁਰੂ ਨਹੀਂ ਨਾ ਹੋਈ ਵੀ ਨਵਾਂ ਧੜਾ ਬਣਾਉਣਾ, ਤੇ ਉਦੋਂ ਹੀ ਅਦਾਲਤ 'ਚ ਚਲੇ ਜਾਂਦੇ, ਉਦੋਂ ਹੀ ਰੋਕ ਲੈਂਦੇ ਵੀ ਅਸੀਂ ਭਰਤੀ ਕਰਦੇ ਪਏ ਆ, ਇਹਨਾਂ ਨੂੰ ਰੁਕ ਜਾਣਾ ਚਾਹੀਦਾ। ਹੁਣ ਮੈਨੂੰ ਏਦਾਂ ਲੱਗਦਾ ਕਿ ਜਿਹੜੇ ਫੈਕਟਸ ਇਹ ਆ, ਕਿਉਂਕਿ ਮੈਂ ਨਾ ਕਾਫੀ ਨਿਊਜ਼ ਚੈਨਲ ਦੇ ਕੱਲ, ਕਿਉਂਕਿ ਪਹਿਲੀ ਗੱਲ ਤਾਂ ਮੈਂ ਕੱਲ punjab ਨਹੀਂ ਸੀ ਡੱਲਾ ਸਾਹਿਬ, ਮੈਂ ਰਾਤ ਫਿਰ ਆਉਂਦੇ ਆਉਂਦੇ ਨੇ ਨਾ ਕਾਫੀ ਕੁਝ ਸੁਣਿਆ। ਉਹਦੇ ਵਿੱਚ ਇੱਕ ਮੈਂ ਗੱਲ ਬੜੀ ਮਹੱਤਵਪੂਰਨ ਸੁਣੀ ਜਿਹੜੀ ਸੰਗਤ ਦੇ ਵਿੱਚ ਨਾ, ਮਤਲਬ ਉਹ ਟੀਵੀ ਚੈਨਲਾਂ ਵਾਲੇ ਮਾਈਕ ਲੈ ਕੇ ਪੁੱਛ ਰਹੇ ਸੀ। ਸੰਗਤ ਇਹ ਗੱਲ ਕਹਿ ਰਹੀ ਸੀਗੀ ਵੀ ਆ ਜਿਹੜੇ ਮਨਪ੍ਰੀਤ ਇਆਲੀ ਹੋਣੀ ਆ, 5 ਮੈਂਬਰੀ ਕਮੇਟੀ ਆ, ਇਹਨਾਂ ਨੇ 15 ਲੱਖ ਬੰਦਾ ਕਹਿੰਦੇ ਭਰਤੀ ਕੀਤਾ, ਇਹਨਾਂ ਨੇ 1 ਰੁਪਈਆ ਵੀ ਉਹਨਾਂ ਕੋਲੋਂ ਨਹੀਂ ਲਿਆ। ਠੀਕ ਹੈ ਜੀ, ਇਹ ਕਹਿੰਦੇ ਆ ਵੀ ਅਸੀਂ ਆਪਣੇ ਨੈੱਟ ਦੇ ਉੱਤੇ, ਆਪਣੀ ਵੈਬਸਾਈਟ ਦੇ ਉੱਤੇ ਪੂਰੀ ਜਾਣਕਾਰੀ ਪਾ ਦਿੱਤੀ ਹੈ। sukhbir badal ਹੋਣੀ ਕਹਿੰਦੇ ਆ ਵੀ ਅਸੀਂ 29 ਲੱਖ ਬੰਦਾ ਜੋੜਿਆ, 2 ਕਰੋੜ 90 ਲੱਖ ਰੁਪਈਆ ਅਸੀਂ ਖਾਤੇ 'ਚ ਜਮ੍ਹਾਂ ਕਰਾਇਆ। ਖਾਤੇ 'ਚ ਜਮ੍ਹਾਂ ਜਿਹੜਾ ਪੈਸਾ ਕਰਾਇਆ ਉਹਦੀ ਰਸੀਦ ਹੈਗੀ ਹੈ, ਜਿਹੜਾ 29 ਲੱਖ ਬੰਦਾ ਜੋੜਿਆ ਉਹਦੀ ਡਿਟੇਲ ਨਹੀਂ ਹੈਗੀ। ਹੁਣ ਇਹ
ਦੇਖੋ, ਇਹ ਮੈਂ ਉਹੀ ਕਹਾਂ, ਦੇਖੋ ਇਹ ਤਾਂ ਹੁਣ ਦੇਖੋ ਦਾਅਵਾ ਲੀਡਰ ਜੋ ਮਰਜ਼ੀ ਕਰੀ ਜਾਣ, ਹਜੇ ਤੱਕ ਸਾਨੂੰ ਨਹੀਂ ਪਤਾ ਕਿ ਇਹਨਾਂ ਨੇ 2 ਕਰੋੜ 90 ਲੱਖ ਜਮ੍ਹਾਂ ਕਰਾਇਆ ਹੈ, ਇਹਨਾਂ ਦੀ ਭਰਤੀ 29 ਲੱਖ ਹੈ, 26 ਲੱਖ ਹੈ। ਆਪਾਂ ਵੀ ਸੰਦੀਪ ਜੀ ਇਹ
ਇਹੀ ਡੱਲਾ ਸਾਹਿਬ, ਮੈਂ ਇਹੀ ਗੱਲ ਕਹਿ ਰਿਹਾ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਮੈਂ ਵੀ ਸੁਣੀ ਸੀਗੀ ਉਹ ਟੈਲੀਵਿਜ਼ਨ ਦੇ ਉੱਤੇ ਜਦੋਂ ਪੁੱਛਦੇ ਆ ਨਾ ਲੋਕਾਂ ਨੂੰ, ਮੈਂ ਵੀ ਸੁਣੀ ਗੱਲ ਹੈ, ਲੋਕ ਵੀ ਇਹੀ ਮੰਗ ਕਰਦੇ ਆ, ਕਹਿੰਦੇ ਇਹ ਲੜਾਈ ਹੁਣੇ ਨਿਬੜ ਜਾਊਗੀ ਜੇ ਦੋਨੋਂ ਪਾਰਟੀਆਂ ਡੈਮੋਕ੍ਰੈਟਿਕ ਵੇ ਦੇ ਨਾਲ ਦੱਸ ਦੇਣ ਵੀ ਸਾਡੀ ਆਹ ਭਰਤੀ ਆ, ਆਹ ਡਿਟੇਲ ਆ, ਉਹ ਵੀ ਆਪਣੀ ਭਰਤੀ ਦੱਸ ਦੇਣ, ਇਹ ਵੀ ਦੱਸ ਦੇਣ, ਤੇ ਫੇਰ ਕੋਈ ਰਾਹ ਨਿਕਲ ਸਕਦਾ।
ਜੀ ਬਿਲਕੁਲ, ਆਪਾਂ ਇਹ ਸਪਸ਼ਟ ਕਰ ਦਈਏ, ਅਸੀਂ ਨਹੀਂ ਇਹ ਦਾਅਵਾ ਕਰਦੇ ਨਾ ਸੰਦੀਪ ਜੀ,
ਮੈਂ ਨਹੀਂ ਕਰ ਰਿਹਾ ਬਿਲਕੁਲ ਵੀ, ਮੈਂ ਵੀ ਸੁਣਿਆ।
ਸੁਣਿਆ ਵੀ 29 ਲੱਖ ਉਹਨਾਂ ਦੀ ਭਰਤੀ ਹੈ ਤੇ 2 ਕਰੋੜ 90 ਲੱਖ, ਪਰ ਬਾਦਲ ਧੜੇ ਦੀ, shiromani akali dal sukhbir badal ਵਾਲੇ ਦੀ ਭਰਤੀ ਹੈ ਕਿੰਨੀ, ਅਗਰ ਉਹ ਅਫੀਸ਼ੀਅਲੀ ਦੱਸ ਦੇਣ, ਇਹ ਵੀ ਦੱਸ ਦੇਣ, ਅਗਰ ਉਹ 10 ਰੁਪਏ ਜਮ੍ਹਾਂ ਕਰਾਏ ਨੇ, ਕੀ ਪ੍ਰਤੀ ਵਿਅਕਤੀ ਉਹਨਾਂ ਨੇ 10 ਰੁਪਏ ਲਏ ਨੇ?
ਹਾਂ।
ਕੀ ਉਹਨਾਂ ਦੀ ਭਰਤੀ ਤੇ ਵੀ I card ਵਗੈਰਾ ਪੂਰੀ ਤਰ੍ਹਾਂ ਦੀ ਉਹਨਾਂ ਕੋਲੇ ਰਿਕਾਰਡ ਹੈ? ਇਹ ਦੱਸ ਦੇਣਾ ਚਾਹੀਦਾ sukhbir badal ਦੇ ਧੜੇ ਨੂੰ ਵੀ। ਨਹੀਂ ਤਾਂ ਦੇਖੋ ਸੰਦੀਪ ਜੀ, ਜਦੋਂ ਹੁਣ ਦਲਜੀਤ ਸਿੰਘ ਚੀਮਾ ਹੋਣੀ ਅਦਾਲਤ 'ਚ ਜਾਣਗੇ, ਭਰਤੀ ਦੀ ਜਾਂਚ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਕੋਈ ਵੀ ਅਦਾਲਤ ਭਰਤੀ ਦੀ ਜਾਂਚ ਦੀ ਹੁਕਮ ਦੇ ਸਕਦੀ ਹੈ, ਚੋਣ ਕਮਿਸ਼ਨ ਭਰਤੀ ਦੀ ਜਾਂਚ ਦਾ ਹੁਕਮ ਦੇ ਸਕਦਾ ਹੈ। ਮੈਂ ਤਾਂ ਚਾਹੂੰਗਾ ਕਿ ਭਰਤੀ ਦੀ ਜਾਂਚ ਹੋ ਜਾਣੀ ਚਾਹੀਦੀ ਹੈ। ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਜਾਂਚ ਵੀ ਹੋ ਜੇ, ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਜੂ, ਔਰ sukhbir badal ਦੇ ਧੜੇ ਦੀ ਵੀ ਭਰਤੀ ਦੀ ਜਾਂਚ ਹੋ ਜੇ, ਪਤਾ ਲੱਗ ਜੂਗਾ।
ਮੈਨੂੰ ਇਦਾਂ ਲੱਗਦਾ ਡੱਲਾ ਸਾਹਿਬ, ਇਸ ਪੂਰੇ ਮਾਮਲੇ 'ਚ ਨਾ ਗਵਾਹ ਬਣ ਜਾਣਾ ਇਲੈਕਸ਼ਨ ਕਮਿਸ਼ਨ ਨੇ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਡਾਕਟਰ ਦਲਜੀਤ ਚੀਮਾ ਹੋਣੀ ਵੀ ਪਹਿਲੇ ਦਿਨ ਤੋਂ ਇੰਟੀਮੇਟ ਕਰ ਰਹੇ ਆ, ਕਿਉਂਕਿ ਉਹ ਜਦੋਂ ਹਵਾਲਾ ਦਿੰਦੇ ਸੀ ਵੀ ਸਾਡੇ ਇਲੈਕਸ਼ਨ ਕਮਿਸ਼ਨ ਦੇ ਨਾਲ ਅਸੀਂ ਉਹਨਾਂ ਨੂੰ ਦੱਸ ਦਿੱਤਾ ਅਸੀਂ ਭਰਤੀ ਕਰ ਰਹੇ ਆ, ਅਸੀਂ ਏਦਾਂ ਨਹੀਂ ਕਰ ਸਕਦੇ, ਅਸੀਂ ਇਹ ਵੀ ਸਾਡਾ ਜਿਹੜਾ ਸੰਵਿਧਾਨ ਤੋਂ ਬਾਹਰ ਨਹੀਂ ਜਾ ਸਕਦੇ। ਹੁਣ ਇਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਨਫੋਰਮ ਕਰ ਦਿੱਤਾ, ਚਰਨਜੀਤ ਬਰਾੜ ਆਬਜ਼ਰਵਰ ਆ। ਹੁਣ ਮੈਨੂੰ ਲੱਗਦਾ ਇਸ ਕੇਸ ਦਾ ਨਿਤਾਰਾ ਇਲੈਕਸ਼ਨ ਕਮਿਸ਼ਨ ਕਰੂਗਾ, ਉਹਨਾਂ ਨੂੰ ਅਦਾਲਤ ਪਾਰਟੀ ਬਣਾਊਗਾ, ਬਤੌਰ ਗਵਾਹ ਸੱਦੂਗਾ ਵੀ ਤੁਸੀਂ ਕੀ ਵੈਰੀਫਾਈ ਕੀਤਾ। ਮੈਨੂੰ ਏਦਾਂ ਲੱਗਦਾ।
ਦੇਖੋ, ਪੋਲੀਟੀਕਲ ਪਾਰਟੀਆਂ ਦੇ ਲੀਡਰ ਜਿਵੇਂ ਮਰਜ਼ੀ ਪਾਰਟੀਆਂ ਬਣਨ, ਦਲਜੀਤ ਸਿੰਘ ਚੀਮਾ giani harpreet singh ਨੂੰ ਪਾਰਟੀ ਬਣਾਉਣ ਜਾਂ ਪੰਜ ਮੈਂਬਰੀ ਨੂੰ ਬਣਾਉਣ ਜਾਂ ਪੰਜ ਮੈਂਬਰੀ ਵਾਲੇ ਇਹਨਾਂ ਨੂੰ ਪਾਰਟੀ ਬਣਾਉਣ, ਸੰਦੀਪ ਜੀ ਗੱਲ ਇੱਥੇ ਇਹ ਨਹੀਂ ਹੈ। ਇਹ ਪੋਲੀਟੀਕਲ ਪਾਰਟੀਆਂ ਦੇ ਲੀਡਰ ਇੱਕ ਦੂਜੇ ਨਾਲ 36 ਵਾਰੀ ਕੋਰਟ ਕਚਹਿਰੀਆਂ 'ਚ ਜਾਂਦੇ ਨੇ। ਇਹ ਤਾਂ ਕਈ ਵਾਰੀ ਮਾਨਹਾਨੀਆਂ ਦੇ ਮੁਕੱਦਮੇ ਕਰ ਦਿੰਦੇ ਨੇ, ਬਾਅਦ 'ਚ ਮੁਕੱਦਮੇ ਵਾਪਸ ਲੈ ਲੈਂਦੇ ਨੇ। ਦੇਖੋ, badal ਨੇ ਕੈਪਟਨ ਤੇ ਕੀਤਾ ਸੀ, ਕੈਪਟਨ ਨੇ badal ਤੇ ਮਾਨਹਾਨੀ ਦਾ, ਦੋਨਾਂ ਨੂੰ ਸਜ਼ਾਵਾਂ ਹੋਈਆਂ। ਜਦੋਂ ਵੇਲਾ ਆਉਂਦਾ ਹੈ ਦੋਨੇ ਕੇਸ ਵਾਪਸ ਲੈ ਲੈਂਦੇ ਨੇ। ਬਹੁਤ ਲੀਡਰਾਂ ਨੇ ਇੱਕ ਦੂਜੇ ਦੇ ਮਾਨਹਾਨੀ ਦੇ ਕੇਸ ਕੀਤੇ, ਬਾਅਦ ਚ ਵਾਪਸ ਲੈ ਲਏ। ਹੁਣ ਗੱਲ ਤਾਂ ਇਹ ਹੈ ਕਿ ਇਸ ਲੜਾਈ 'ਚ, ਕਾਨੂੰਨੀ ਲੜਾਈ 'ਚ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਸਵਾਲ ਨਾ ਆਵੇ, ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਜਥੇਦਾਰ ਸਾਹਿਬਾਨਾਂ ਨੇ ਦਿੱਤਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਵਿਧੀ ਵਿਧਾਨ ਦੇ ਨਾਲ ਭਰਤੀ ਕਰੋ ਤੇ ਇਹ ਨਵੇਂ ਸਿਰੇ ਤੋਂ ਪੁਨਰ ਸੁਰਜੀਤ akali dal ਹੋਵੇ। ਮਸਲਾ ਇਹ ਹੈ ਕਿ ਇਹ ਮਸਲਾ ਜਿਹੜਾ ਸਾਡੇ ਤਖਤ ਸਾਹਿਬਾਨਾਂ ਦੇ ਜਥੇਦਾਰ ਨਿਬੇੜ ਸਕਦੇ ਨੇ, ਉਹ ਕਿਉਂ ਨਹੀਂ ਨਿਬੇੜਦੇ? ਸਵਾਲ ਇਹ ਹੈ, ਅਗਰ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਨੇ ਹੁਕਮਨਾਮਾ ਦਿੱਤਾ ਤੇ ਫਿਰ ਜਿਹੜਾ ਨਵਾਂ ਆਦੇਸ਼ ਦਿੱਤਾ ਸਾਡੇ ਹੁਣ ਦੇ ਜਥੇਦਾਰ ਸਾਹਿਬਾਨਾਂ ਨੇ, ਉਹਨਾਂ ਨੇ ਦੋਵੇਂ ਧਿਰਾਂ ਨੂੰ ਖੁੱਲ੍ਹੀ ਛੁੱਟੀ ਕਿਉਂ ਦੇ ਦਿੱਤੀ? ਹੁਣ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਅਗਰ ਕੋਰਟ ਕਚਹਿਰੀਆਂ ਦੇ ਮਸਲੇ 'ਚ ਦੇਖੋ, ਹੁਕਮ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਨਾ, ਅਗਰ ਕੋਰਟ ਕਚਹਿਰੀਆਂ ਦੇ ਮਸਲੇ 'ਚ ਕੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਿਰ ਕਿਸੇ ਨੂੰ ਸੱਦਿਆ ਜਾਊਗਾ? ਦੇਖੋ ਕਿੱਡੀ ਦੁੱਖ ਵਾਲੀ ਗੱਲ ਹੈ।
ਉਹ ਤੇ ਵੈਸੇ ਇਸ ਜਿਹੜਾ ਅਧਿਕਾਰ ਖੇਤਰ ਹੈ ਸੰਵਿਧਾਨ ਆਪਣਾ ਅਦਾਲਤਾਂ ਦਾ, ਇਹਦੀ ਕੈਟਾਗਰੀ ਚ ਆਉਂਦੇ ਵੀ ਨਹੀਂ ਹੈ, ਪਰ ਤੁਹਾਡਾ ਬਿਲਕੁਲ ਪੁਆਇੰਟ ਵੈਲਿਡ ਹੈ ਵੀ ਤੁਸੀਂ ਆਪਣੀ ਲੜਾਈ ਜਿਹੜੀ ਸਿਆਸੀ ਲੜਾਈ ਸੀ, ਹੁਣ ਕੀ ਉਹਦੇ ਚ ਧਾਰਮਿਕ ਸਥਾਨ ਉੱਥੋਂ ਦੇ ਜਿਹੜੇ ਸੁਭਾਏਮਾਨ ਅਹੁਦੇਦਾਰ ਨੇ, ਮੈਂ ਸਤਿਕਾਰਯੋਗ ਨੇ, ਉਹ ਹੁਣ ਅਦਾਲਤਾਂ 'ਚ ਜਾ ਕੇ ਗਵਾਹੀਆਂ ਦੇਣਗੇ ਵੀ ਅਸੀਂ ਕੀ ਕਿਹਾ ਸੀ, ਕਿਉਂ ਕਿਹਾ ਸੀ, ਉਹਦਾ ਆਧਾਰ ਕੀ ਸੀ।
ਸੋ ਇਹਦਾ ਮਤਲਬ ਹੈ ਸੰਸਥਾਵਾਂ ਨੂੰ ਢਾਹ ਲੱਗਣਾ ਹੋਰ ਕੀ ਹੁੰਦਾ? ਸੰਸਥਾਵਾਂ ਨੂੰ, ਉਹਨਾਂ ਦੀ ਮਾਨ ਮਰਿਆਦਾ ਨੂੰ ਕਮਜ਼ੋਰ ਹੋਣਾ ਉਹਨਾਂ ਦਾ ਕੀ ਹੁੰਦਾ? ਸੋ ਮੇਰਾ ਇਹ ਮੰਨਣਾ ਹੈ ਹਜੇ ਵੀ ਵੇਲਾ giani Kuldeep Singh Gadgaj ਬਤੌਰ ਕਾਰਜਕਾਰੀ ਜਥੇਦਾਰ ਤੇ ਬਾਕੀ Singh ਸਾਹਿਬਾਨ, ਇਹਨਾਂ ਨੂੰ ਮੀਟਿੰਗ ਸੱਦਣੀ ਚਾਹੀਦੀ ਹੈ Singh ਸਾਹਿਬਾਨਾਂ ਨੂੰ, ਔਰ ਇਹਨਾਂ ਨੂੰ ਮੀਟਿੰਗ ਸੱਦ ਕੇ ਇਸ ਮਸਲੇ ਦਾ ਨਿਬੇੜਾ ਕਰਨਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਹੈ ਡਾਕਟਰ ਦਲਜੀਤ ਸਿੰਘ ਚੀਮਾ ਔਰ shiromani Akali Dal Sukhbir Singh Badal ਵਾਲੇ ਪਾਸੇ, ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ। ਇਹਨਾਂ ਨੂੰ ਜਿਹੜੀ ਇਹ CRIMINAL ਕੰਪਲੇਂਟ ਪੁਲਿਸ ਜਾਂ ਅਦਾਲਤ 'ਚ ਜਾਣ ਦੀ ਗੱਲ ਕਰ ਰਹੇ ਨੇ, ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹਿਲਾਂ ਦਰਖਾਸਤ ਦੇਣੀ ਚਾਹੀਦੀ ਹੈ ਵੀ ਅਸੀਂ ਆਹ ਕਹਿਣਾ ਚਾਹੁੰਦੇ ਹਾਂ ਜੀ। ਤੇ ਅੱਜ ਅਗਰ shiromani Akali Dal ਦੇ ਲੀਡਰ ਆਪਣੇ panthak ਮਸਲੇ ਨਿਬੇੜਨ ਲਈ ਅਗਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਜਾਣਗੇ ਤੇ ਫਿਰ ਸਿੱਖ ਆਪਣੇ ਮਸਲੇ ਗੁਰੂ ਘਰ ਕਿਵੇਂ ਲੈ ਕੇ ਜਾਣਗੇ? ਤੇ ਫਿਰ ਜੇ giani ਰਘਬੀਰ Singh ਅਦਾਲਤ 'ਚ ਚਲੇ ਗਏ ਸੀ ਤੇ ਫਿਰ ਐਡਾ ਰੌਲਾ, giani ਰਘਬੀਰ Singh ਉਹਨਾਂ ਨੂੰ ਮਾਫੀ ਵੀ ਮੰਗਣੀ ਪਈ। ਇਹਦਾ ਮਤਲਬ ਹੈ ਕਿ ਇਹ ਹੁਣ ਤੈਅ ਕੀ ਹੋ ਰਿਹਾ ਹੈ, ਇਹ ਭਵਿੱਖ 'ਚ ਇਹ ਰੂਪਰੇਖਾ ਤੈਅ ਕੀ ਹੋ ਰਹੀ ਹੈ ਸਾਡੀਆਂ ਸੰਸਥਾਵਾਂ ਨੂੰ ਲੈ ਕੇ, ਮਰਿਆਦਾਵਾਂ ਨੂੰ ਲੈ ਕੇ। ਸੋ ਵੈਸੇ ਦੋਵੇਂ ਧਿਰਾਂ ਨੂੰ, ਪੰਜ ਮੈਂਬਰੀ ਕਮੇਟੀ ਵਾਲੇ ਪਾਸੇ ਵੀ ਔਰ ਇਸ ਪਾਸੇ ਵੀ, ਇਹਨਾਂ ਦੋਵਾਂ ਧਿਰਾਂ ਨੂੰ ਦੁਬਾਰਾ ਕੋਰਟ ਕਚਹਿਰੀ 'ਚ ਜਾਣ ਦੀ ਬਜਾਏ ਮੇਰੀ ਇਹ ਰਾਏ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਣਾ ਚਾਹੀਦਾ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੋਵੇਂ ਧਿਰਾਂ ਆਪਣੀ ਗੱਲ ਰੱਖ ਦੇਣ ਔਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਕੁੱਲ ਸੁਪਰੀਮ ਨੇ ਦੁਨੀਆ ਦੇ, ਉਹ ਇਹਦਾ ਫੈਸਲਾ ਕਰ ਦੇਣ। ਸੋ ਕੋਰਟ ਕਚਹਿਰੀਆਂ 'ਚ ਨਹੀਂ ਜਾਣਾ ਚਾਹੀਦਾ ਮੇਰੀ ਨਜ਼ਰ ਨਾਲ। ਪਰ ਜਿਹੜੇ ਪੋਲੀਟੀਕਲ ਲੀਡਰ ਨੇ ਸਾਡੇ ਪੋਲੀਟੀਕਲ ਪਾਰਟੀਆਂ ਦੇ, ਸੰਦੀਪ ਜੀ, ਆਪਾਂ ਹਮੇਸ਼ਾ ਦੇਖਦੇ ਹਾਂ ਵੀ ਉਹ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਲਈ ਅਦਾਲਤ ਜਾਣਾ ਬਿਹਤਰ ਹੈ, ਫਿਰ ਉਹ ਧਰਮ ਵਾਲੇ ਪਾਸੇ ਘੱਟ ਤੇ ਅਦਾਲਤ ਵਾਲੇ ਪਾਸੇ ਜ਼ਿਆਦਾ ਜਾਂਦੇ ਨੇ। ਇਹ
ਬਿਲਕੁਲ ਠੀਕ ਗੱਲ ਹੈ ਡਾਕਟਰ ਸਾਹਿਬ। ਇਸ ਚਰਚਾ ਨੂੰ ਆਪਾਂ ਅਜੇ ਅੱਗੇ ਵਧਾਵਾਂਗੇ, ਦੇਖਦੇ ਹਾਂ ਹੁਣ ਅਗਲੇ ਕੀ ਹੁੰਦਾ ਕੀ ਹੈ, ਡਾਕਟਰ ਚੀਮਾ ਕੀ ਸਟੈਪ ਲੈਂਦੇ ਆ।
ਹਾਂ ਬਿਲਕੁਲ। ਔਰ ਜੇ ਹੁਣ ਪੰਜ ਮੈਂਬਰੀ ਕਮੇਟੀ ਵਾਲੇ ਜਾਂ giani harpreet Singh ਵਾਲੇ ਪਾਸਿਓਂ
ਨਹੀਂ, ਅੱਛਾ, ਇੱਕ ਸਵਾਲ ਦਾ ਮੇਰਾ ਹੋਰ ਜਵਾਬ ਦਿਓ। ਹੁਣ ਆਪਾਂ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਕਹੀਏ ਕਿ akali dal ਕਹੀਏ, ਇਹ ਵਾਕਈ ਇਹ ਦੁਬਿਧਾ ਵਾਲੀ ਗੱਲ ਹੈ?
ਨਹੀਂ, ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਕਿ akali Dal ਨੂੰ ਪੁਨਰ ਸੁਰਜੀਤ ਕਰੋ, ਪੁਨਰ ਸੁਰਜੀਤ ਤਾਂ akali dal ਕਰ ਲਿਆ ਉਹਨਾਂ ਨੇ, ਪੰਜ ਮੈਂਬਰੀ ਕਮੇਟੀ ਨੇ, ਤੇ sukhbir singh badal ਵਾਲੇ ਧੜੇ ਨੇ, ਉਹ ਕਹਿੰਦੇ ਅਸਲੀ shiromani akali dal ਅਸੀਂ ਹਾਂ। ਉਹ ਕਹਿੰਦੇ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਹੀ ਭਰਤੀ ਕਰਕੇ ਪ੍ਰਧਾਨ ਚੁਣਿਆ। ਦੋਵੇਂ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦਾ ਦਾਅਵਾ ਕਰਦੀਆਂ ਨੇ, ਤੇ ਫੈਸਲਾ ਕਿਹਨੇ ਕਰਨਾ ਹੈ ਸੰਦੀਪ ਜੀ? ਮੈਂ ਉਹੀ ਤਾਂ ਗੱਲ ਕਹਿ ਰਿਹਾ, ਫੈਸਲਾ ਤਾਂ ਹੁਣ ਕਾਰਜਕਾਰੀ ਜਥੇਦਾਰ giani kuldeep singh gadgaj ਹੈ। ਹੁਣ ਤਾਂ ਪਹਿਲਾਂ ਪੰਜ singh ਸਾਹਿਬਾਨਾਂ ਨੇ ਜੋ ਹੁਕਮਨਾਮਾ ਦਿੱਤਾ ਉਹ ਇਨ ਬਿਨ ਮੰਨਿਆ ਗਿਆ, ਨਹੀਂ ਮੰਨਿਆ ਗਿਆ, ਕਿਹਨੇ ਮੰਨਿਆ ਕਿਹਨੇ ਨਹੀਂ ਮੰਨਿਆ, ਕਿਹਦੀ ਗਲਤੀ ਕਿਹਦੀ ਨਹੀਂ, ਇਹ ਫੈਸਲਾ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਕਰ ਸਕਦੇ ਨੇ। ਤੇ giani kuldeep singh gadgaj ਨੂੰ ਪੰਜ singh ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਫੈਸਲਾ ਕਰਨਾ ਚਾਹੀਦਾ। ਮੈਂ ਉਸ ਦਿਨ ਕਿਹਾ ਸੀ ਜਿੱਦਣ ਆਦੇਸ਼ ਦਿੱਤਾ giani kuldeep singh gadgaj ਨੇ ਕਿ giani kuldeep singh gadgaj ਸ਼੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਨੇ, ਕਾਰਜਕਾਰੀ ਜਥੇਦਾਰ ਨੇ, ਉਹ ਹੁਕਮਨਾਮਾ ਆਦੇਸ਼ ਦੇ ਰਹੇ ਨੇ। ਆਦੇਸ਼ ਦਾ ਮਤਲਬ ਹੁੰਦਾ ਹੈ ਕਿ ਸੁਰਿੰਦਰ ਡੱਲਾ ਜੀ ਤੁਸੀਂ ਆਹ ਕੰਮ ਕਰਨਾ ਹੈ, ਸੰਦੀਪ singh ਜੀ ਤੁਸੀਂ ਆਹ ਕੰਮ ਕਰਨਾ ਹੈ, ਜੇ ਤੁਸੀਂ ਨਹੀਂ ਕਰਨਾ ਤੇ ਤੁਹਾਨੂੰ ਸਜ਼ਾ ਲੱਗੂਗੀ। ਹੁਕਮਨਾਮੇ ਨੂੰ ਨਾ ਮੰਨਣ ਦੀ ਸਜ਼ਾ ਹੁੰਦੀ ਹੈ। ਸੋ ਜਿਹੜਾ ਆਦੇਸ਼ ਆਇਆ ਸੀ ਨਾ ਵੀ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਸੋ ਦੇਖੋ ਉਹ ਬੜੇ ਸਮਰੱਥ ਨੇ ਪੰਜ singh ਸਾਹਿਬਾਨ, ਆਪਾਂ ਪੰਜ singh ਸਾਹਿਬਾਨਾਂ ਤੇ ਸਵਾਲ ਨਹੀਂ ਚੱਕ ਸਕਦੇ, ਪਰ ਇਹ ਤਾਂ ਸਾਨੂੰ ਪਤਾ ਹੈ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ, ਅਗਰ ਕੋਈ ਨਹੀਂ ਮੰਨਦਾ ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਤੁਹਾਨੂੰ ਮੁਬਾਰਕ।
ਜੀ।
ਅਗਰ ਉਹ ਨਹੀਂ ਮੰਨਦਾ ਉਹਨੂੰ ਸਜ਼ਾ ਲੱਗਦੀ ਹੈ, ਉਹਨੂੰ ਤਨਖਾਹ ਲੱਗਦੀ ਹੈ। ਹੁਕਮ ਦਾ ਮਤਲਬ ਹੁਕਮ ਹੈ, ਹੁਕਮ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਹੁਕਮ ਹੋ ਗਿਆ, ਤੁਸੀਂ ਮੰਨੋ ਤਾਂ ਠੀਕ ਹੈ, ਨਹੀਂ ਮੰਨੋ ਤਾਂ ਤੁਹਾਨੂੰ ਮੁਬਾਰਕ। ਤੇ ਫਿਰ ਸੰਸਥਾਵਾਂ ਦਾ ਮਾਨ ਸਤਿਕਾਰ ਕੀ ਹੁੰਦਾ? ਇਹੀ ਹੁੰਦਾ ਹੈ। ਹੁਣ ਦੇਖੋ ਜਿਹੜਾ ਮੰਤਰੀ ਸੀ ਆਪਣਾ ਹਰਜੋਤ ਬੈਂਸ, ਉਹਨੂੰ ਸੱਦਿਆ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ, ਉਹ ਆਇਆ। ਜੇ ਉਹ ਨਾ ਆਉਂਦਾ ਤੇ ਹੋਰ ਸਖਤ ਸਜ਼ਾ ਉਹਦੇ ਤੇ ਲੱਗਣੀ ਸੀ, ਉਹਨੂੰ ਤਨਖਾਹੀਆ ਘੋਸ਼ਿਤ ਕੀਤਾ ਜਾ ਸਕਦਾ ਸੀ। ਉਹ ਆਇਆ, ਪੂਰੀ ਇੱਜ਼ਤ ਨਾਲ ਸਿਰ ਨਿਭਾਇਆ, ਸਿਰ ਝੁਕਾਇਆ ਔਰ ਸਜ਼ਾ ਨਿਭਾ ਰਿਹਾ ਹਰਜੋਤ ਬੈਂਸ ਮੰਤਰੀ, ਔਰ ਲੋਕਾਂ 'ਚ ਉਹਨੇ ਸ਼ੋਭਾ ਖੱਟੀ ਕਿ ਇਹ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਹੁਣ ਅਗਰ giani kuldeep singh gadgaj ਇਹਨਾਂ ਦੋਵਾਂ ਧੜਿਆਂ ਨੂੰ ਇਹ ਕਹਿਣ ਦੀ ਬਜਾਏ ਕਿ ਜੇ ਤੁਸੀਂ ਇਨ ਬਿਨ ਹੁਕਮਨਾਮਾ ਨਹੀਂ ਮੰਨਣਾ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਤੇ giani kuldeep singh gadgaj ਨੂੰ ਚਾਹੀਦਾ ਸੀ ਕਿ ਅਗਰ ਤੁਸੀਂ ਇਨ ਬਿਨ ਹੁਕਮਨਾਮਾ ਨਹੀਂ ਮੰਨਣਾ ਤੇ ਇੰਨੀ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਕੁੱਲ ਪੰਥ ਦੇ ਸਾਹਮਣੇ ਦੱਸੋ ਕਿ ਤੁਸੀਂ ਹੁਕਮਨਾਮਾ ਕਿਉਂ ਨਹੀਂ ਮੰਨ ਰਹੇ।
ਸੰਦੀਪ ਜੀ, ਚਾਹੀਦਾ ਤਾਂ ਇਹੀ ਸੀ। ਇਹ ਤਾਂ ਦੁਨੀਆ 'ਚ ਹਰ ਕਿਸੇ ਨੂੰ ਪਤਾ ਹੈ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚ ਹੈ, ਕਿਹਦੀ ਹਿੰਮਤ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਾ ਮੰਨੇ? ਤੇ ਜੇ ਸਾਡੇ ਜਥੇਦਾਰ ਸਾਹਿਬ ਹੀ ਇਹ ਕਹਿ ਦੇਣ ਕਿ ਇੰਨ ਬਿਨ ਨਹੀਂ ਮੰਨਣਾ ਤੇ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਤੇ ਫੇਰ ਸਵਾਲ ਤਾਂ ਹੀ ਖੜਾ ਹੁੰਦਾ ਹੈ ਕਿ ਉਹ ਵੇਲਾ ਆ ਗਿਆ ਕਿ ਅਸੀਂ ਸਾਡੇ ਸਤਿਕਾਰਯੋਗ ਤਖਤ ਸਾਹਿਬਾਨਾਂ ਤੇ ਜਿਹੜੀਆਂ ਨਿਯੁਕਤੀਆਂ ਕਰਨੀਆਂ ਨੇ, ਅਸੀਂ ਉਹਨਾਂ ਦੀ ਕੋਈ ਯੋਗਤਾ ਦਾ ਪਰਖ ਰੱਖੀਏ, ਕੋਈ ਉਹਨਾਂ ਲਈ ਟੈਸਟ ਹੋਵੇ, ਉਹਨਾਂ ਦੀ ਯੋਗਤਾ, ਉਹਨਾਂ ਦੀ ਮਰਿਆਦਾ, ਉਹਨਾਂ ਦਾ ਤਜਰਬਾ, ਉਹ ਕਿਸ ਖੇਤਰ 'ਚ ਵਿਚਰਦੇ ਨੇ, ਫਿਰ ਅਸੀਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਅਹੁਦੇ ਦੇ ਉੱਤੇ ਬਿਠਾਈਏ।
ਜੀ।
ਸ਼੍ਰੀ ਅਕਾਲ ਤਖਤ ਸਾਹਿਬ ਦਾ ਇਹ ਮੰਨਣਾ, ਮੈਂ ਨਿੱਜੀ ਤੌਰ ਤੇ giani kuldeep singh gadgaj ਜਾਂ ਤਖਤ ਸਾਹਿਬਾਨਾਂ ਦੇ ਪੂਰਾ ਸਤਿਕਾਰ ਹੈ, ਪਰ ਇਹ ਉਹ ਸਵਾਲ ਹੈ ਜਿਹੜਾ ਪੂਰੇ ਪੰਥ ਦੇ ਕੌਮ ਦੇ ਜ਼ਿਹਨ 'ਚ ਹੈ ਔਰ ਇਹ ਉਦੋਂ ਆਇਆ ਜਦੋਂ ਵੱਖ-ਵੱਖ ਸਿੱਖ ਸੰਪਰਦਾਵਾਂ, ਸੰਤ ਸਮਾਜ, ਤਖਤ ਸ੍ਰੀ ਪਟਨਾ ਸਾਹਿਬ ਕਹਿ ਚੁੱਕੇ ਆਪਣੇ ਪੁਰਾਣੇ ਹੁਕਮ 'ਚ ਕਿ giani kuldeep singh gadgaj ਉਹਨਾਂ ਕੋਲੇ ਪੂਰੀ ਪ੍ਰਵਾਨਗੀ ਨਹੀਂ ਹੈ ਪੰਥ ਦੀ, ਕੌਮ ਦੀ। ਸੋ ਇਸ ਕਰਕੇ giani kuldeep singh gadgaj ਨੂੰ ਹਜੇ ਵੀ ਵੇਲਾ ਹੈ, ਉਹ ਦੁਬਾਰਾ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲੈਣ ਔਰ ਦੋਵੇਂ ਧਿਰਾਂ ਨੂੰ ਸੱਦ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਸੱਚ ਤੇ ਝੂਠ ਦਾ ਨਿਤਾਰਾ ਕਰ ਦੇਣ, ਉਹ ਸਾਬਤ ਕਰ ਦੇਣ ਵੀ ਕਿਹੜੀ ਧਿਰ ਨੇ ਹੁਕਮਨਾਮਾ ਇਨ ਬਿਨ ਮੰਨਿਆ, ਕਿਹਨੇ ਨਹੀਂ ਮੰਨਿਆ। ਜਿਹਨੇ ਨਹੀਂ ਮੰਨਿਆ ਉਹਨੂੰ ਸਜ਼ਾ ਲਾਓ, ਜਿਹਨੇ ਮੰਨਿਆ ਉਹਨੂੰ ਉਹਦੀ ਅਰਦਾਸ ਪ੍ਰਵਾਨ ਕੀਤੀ ਜਾਣੀ ਚਾਹੀਦੀ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਤਦ ਤੱਕ ਲਈ ਧੰਨਵਾਦ ਜੀ।
ਧੰਨਵਾਦ।